ਵੇਲੇ Sidhu Moosewala ਦੇ ਮਾਤਾ-ਪਿਤਾ ਤੇ Bunty Bains ਦੇ ਵਿਚਕਾਰ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਮਾਮਲਾ ਭਖਿਆ ਹੋਇਆ ਤੇ ਇਸ ਦੇ ਵਿਚਕਾਰ Bunty Bains ਨੇ ਆਪਣੀ ਪ੍ਰਤੀਕਿਰਿਆ ਸਾਂਝੀ ਕੀਤੀ ਹੈ। Bunty Bains ਨੇ ਕਿਹਾ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਹਰ ਸਹੀ ਗੱਲ 'ਚ ਤੁਹਾਡੇ ਨਾਲ ਹਾਂ। ਮੈਨੇਜਮੈਂਟ ਦੀ ਜ਼ਿੰਮੇਵਾਰੀ 'ਚ ਡੇ 1 ਤੋਂ ਮੇਰੀ ਕੰਪਨੀ ਨੇ ਕਦੀ ਵੀ 1 ਰੁਪਈਆ ਤੁਹਾਡਾ ਜਾਂ ਤੁਹਾਡੀ ਕੰਪਨੀ ਤੋਂ ਚਾਰਜ ਨਹੀਂ ਕੀਤਾ। ਜੇ ਮੈਂ ਚਾਰਜ ਵੀ ਕਰਦਾ ਤਾਂ ਤੁਸੀਂ ਮਨਾ ਵੀ ਨਹੀਂ ਸੀ ਕਰਨਾ ਸੀ। ਜੇ ਕਿਸੇ ਥਰਡ ਪਾਰਟੀ ਕੋਲੋਂ ਤੁਹਾਡੇ ਕੰਟੈਂਟ ਦੀ ਸਰਵਿਸ ਲਈ ਤੇ ਉਹ ਕਲੈਰਿਟੀ ਨਾਲ ਤੁਹਾਨੂੰ ਤੇ ਪਰਿਵਾਰ ਚੋਂ ਇੱਕ ਪੜ੍ਹੀ ਲਿਖੀ ਭੈਣ ਨੂੰ ਰੀਡ ਕਰਵਾ ਕੇ, ਤਾਂ ਕਿ 100% ਰੈਵਨਿਊ ਤੁਹਾਨੂੰ ਉਹ ਥਰਡ ਪਾਰਟੀ ਦੇਊਗੀ, ਤਾਂ ਤੁਹਾਡਾ ਪੇਪਰ ਸਾਈਨ ਕਰਵਾਇਆ ਕਿ ਉਹ ਥਰਡ ਪਾਰਟੀ ਜਾਂ ਤੁਹਾਡੇ 'ਚ ਕਨਫਿਊਜ਼ਨ ਨਾ ਰਹੇ। ਅੱਜ ਸੋਸ਼ਲ ਮੀਡੀਆ ਤੇ ਕਮੈਂਟਸ ਮੈਨੂੰ ਵੀ ਆ ਰਹੇ ਨੇ ਗਾਲਾਂ ਦੇ, ਇਹਨੂੰ ਮੇਰੇ ਬੱਚੇ, ਮੇਰੀ ਫੈਮਿਲੀ ਵੀ ਰੀਡ ਕਰਦੀ ਹੈ। ਮੈਨੂੰ ਫਰਾਡ ਲਿਖ ਕੇ ਨਾਲ ਜੋੜਿਆ ਜਾ ਰਿਹਾ ਹੈ, ਜਦ ਕਿ ਤੁਹਾਡੇ, ਮੇਰੇ ਜਾਂ ਮੇਰੀ ਕੰਪਨੀ ਜਾਂ ਤੁਹਾਡੀ ਕੰਪਨੀ ਦੀਆਂ ਆਪਸ 'ਚ ਕਦੇ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਹੀ ਨਹੀਂ ਹੋਈਆਂ ਸੀ, ਨਾ ਡਾਇਰੈਕਟ ਅਸੀਂ ਇੱਕ ਦੂਜੇ ਤੋਂ ਕਦੇ ਕੋਈ ਸਰਵਿਸ ਲਈ ਹੈ। ਸਭ ਕੁਝ ਮੇਰੇ ਜਾਂ ਮੇਰੀ ਕੰਪਨੀ ਵੱਲੋਂ ਡੇ 1 ਤੋਂ ਸੇਵਾ ਦੇ ਰੂਪ ਵਿੱਚ ਸੀ, because ਮੈਨੂੰ ਮੇਰੇ ਖਰਚਿਆਂ ਦੇ ਅਰੇਂਜਮੈਂਟਸ ਕਰਨ ਲਈ ਮੇਰੇ ਟੈਲੈਂਟ, ਮੇਰੀ ਮਿਹਨਤ ਤੇ ਮੇਰੇ ਐਕਸਪੀਰੀਅੰਸ ਤੇ ਪੂਰਾ ਭਰੋਸਾ ਹੈ। ਇਸੇ ਕਰਕੇ 1998 ਚ ਆਏ ਪਹਿਲੇ ਗੀਤ ਤੋਂ ਲੈ ਕੇ ਪਿਛਲੇ ਮਹੀਨੇ ਆਈ ਮੇਰੀ EP proud ਜਵਾਨੀ ਲੋਕਾਂ ਗਾਨੀ ਦੇ ਗਾਣਿਆਂ ਤੱਕ ਨੂੰ ਲੋਕ ਪਿਆਰ ਦੇ ਰਹੇ ਨੇ ਤੇ ਮੈਨੂੰ ਮਿਹਨਤ ਦੇ ਪੈਸੇ ਵੀ ਬਣ ਰਹੇ ਨੇ। ਮੈਨੂੰ ਇਦਾਂ ਦੀ ਕੋਝੀ ਤੇ ਘਟੀਆ ਹਰਕਤ ਕਰਨ ਦੀ ਲੋੜ ਨਾ ਕਦੇ ਪਹਿਲਾਂ ਸੀ, ਨਾ ਅੱਜ ਹੈ, ਨਾ ਅੱਗੇ ਹੋਵੇਗੀ। ਸੋ ਇਹ ਜਿਹੜਾ ਜਵਾਬ ਦਿੱਤਾ ਗਿਆ ਹੈ Bunty Bains ਵੱਲੋਂ, ਜੋ ਕਿ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਇੱਕ ਮਾਹੌਲ ਗਰਮ ਹੋਇਆ। ਸੋਸ਼ਲ ਮੀਡੀਆ ਤੇ ਲੋਕ Bunty Bains ਨੂੰ ਫਰਾਡ ਕਹਿ ਰਹੇ ਨੇ, ਧੋਖੇਬਾਜ਼ ਕਹਿ ਰਹੇ ਨੇ, ਬਹੁਤ ਹੀ ਨੈਗੇਟਿਵ ਕਮੈਂਟ ਕਰਦੇ ਪਏ ਨੇ। ਤਾਂ ਉਸ ਦੇ ਵਿਚਕਾਰ Bunty Bains ਨੇ ਇੱਕ ਕਮੈਂਟ ਕੀਤਾ ਹੈ, Sidhu Moosewala ਦੇ ਪਿਤਾ ਦੀ ਪੋਸਟ ਥੱਲੇ ਇੱਕ ਕਮੈਂਟ ਕੀਤਾ ਤਾਂ ਉਹਨਾਂ ਨੇ ਜਵਾਬ ਦਿੱਤਾ ਹੈ, ਜੋ ਵੀ ਪੈਸਿਆਂ ਦਾ ਲੈਣ ਦੇਣ ਸੀ ਉਹ ਜਿਸ ਪ੍ਰਕਾਰ ਸੀ ਉਸੇ ਪ੍ਰਕਾਰ ਉਹਨਾਂ ਨੇ ਸਾਹਮਣੇ ਰੱਖਿਆ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਕਿ ਸਿੱਧੂ ਦੇ ਪਰਿਵਾਰ ਵੱਲੋਂ ਕੋਈ ਰਿਪਲਾਈ ਆਉਂਦਾ ਜਾਂ ਫਿਰ ਨਹੀਂ ਆਉਂਦਾ।